ਅੱਜ ਦੀ ਪ੍ਰੈਸ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸਿਮਰਨਜੀਤ ਸਿੰਘ ਮਾਨ ਨੇ ਇੱਥੇ ਕਿਹਾ ਹੈ ਕਿ ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਇਨਫੋਰਸਮੈਂਟ ਏਜੰਸੀ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਇੱਥੇ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਹੈ। ਜਿਹੜੇ ਸਾਡੇ ਲੰਬੇ ਅਰਸੇ ਤੋਂ ਕੈਦੀ ਨੇ, ਉਹਨਾਂ ਦੀ ਰਿਹਾਈ ਦੇ ਵਿੱਚ ਅੜਿੱਕੇ ਪਾਏ ਜਾ ਰਹੇ ਨੇ ਤੇ ਬੇਲੋੜੀਆਂ ਸ਼ਰਤਾਂ ਵੀ ਇੱਥੇ ਰੱਖੀਆਂ ਜਾ ਰਹੀਆਂ ਨੇ। ਉਹਨਾਂ ਅੱਗੇ ਕਿਹਾ ਕਿ ਪਹਿਲਾਂ ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ ਤੇ ਹੁਣ ਇੰਡੀਵਿਜੂਅਲ ਨੂੰ ਵੀ ਇੱਥੇ ਕੀਤਾ ਜਾ ਰਿਹਾ ਹੈ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਅਤੇ ਇਹਦੇ ਪ੍ਰੋਟੈਸਟ ਵਜੋਂ ਅਸੀਂ 26 ਜਨਵਰੀ ਨੂੰ ਇੰਡੀਆ ਦਾ ਰਿਪਬਲਿਕ ਡੇ ਨਹੀਂ ਬਲਕਿ ਬਲੈਕ ਰਿਪਬਲਿਕ ਡੇ ਮਨਾਵਾਂਗੇ ਅਤੇ ਪ੍ਰੋਟੈਸਟ ਵੀ ਕਰਾਂਗੇ। ਇਸ ਤੋਂ ਬਾਅਦ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਪ੍ਰੈਸ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ ਵੱਲੋਂ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਪਿਛਲੇ ਇੱਕ ਸਾਲ ਤੋਂ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਆਗੂਆਂ ਨੂੰ ਜਿਸ ਤਰੀਕੇ ਦੇ ਨਾਲ ਭਾਰਤੀ ਏਜੰਸੀਆਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਟਾਰਗੇਟ ਕਿਲਿੰਗਸ ਕੀਤੀਆਂ ਜਾ ਰਹੀਆਂ ਨੇ, ਕਨਸਟੀਟਿਊਸ਼ਨ ਅਤੇ ਲਾਜ਼ ਨੂੰ ਅਮੈਂਡ ਕਰਕੇ ਲਾਅ ਇਨਫੋਰਸਮੈਂਟ ਏਜੰਸੀਜ਼ ਨੂੰ, ਸੁਰੱਖਿਆ ਫੋਰਸਾਂ ਨੂੰ ਤੇ ਪੁਲਿਸ ਨੂੰ ਬੇਪਨਾਹ ਅਤੇ ਬੇਲਗਾਮ ਬਣਾਇਆ ਜਾ ਰਿਹਾ ਹੈ। ਔਰ ਜਿਹੜੇ ਸਾਡੇ ਲੰਮੇ ਅਰਸੇ ਤੋਂ ਰਾਜਸੀ ਕੈਦੀ ਨੇ, ਉਹਨਾਂ ਦੀਆਂ ਰਿਹਾਈਆਂ ਦੇ ਵਿੱਚ ਅੜਿੱਕੇ ਡਾਏ ਜਾ ਰਹੇ ਨੇ ਔਰ ਬੇਲੋੜੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਨੇ। ਇਸ ਤੋਂ ਅੱਗੇ UAPA ਵਰਗੇ ਕਾਨੂੰਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪਹਿਲਾਂ ਆਰਗੇਨਾਈਜੇਸ਼ਨਸ ਨੂੰ ਬੈਨ ਕੀਤਾ ਜਾਂਦਾ ਸੀ, ਟੈਰਰਿਸਟ ਡਿਕਲੇਅਰ ਕੀਤਾ ਜਾਂਦਾ ਸੀ, ਹੁਣ ਇੰਡੀਵਿਜੂਅਲਸ ਨੂੰ ਕੀਤਾ ਜਾ ਰਿਹਾ ਹੈ। ਔਰ ਇਹ ਸਭ ਕੁਝ ਇੰਪਿਊਨਿਟੀ ਦੇ ਨਾਲ ਲਗਾਤਾਰ ਕੰਟੀਨਿਊਸਲੀ ਹੋ ਰਿਹਾ। ਇਸ ਸਾਰੇ ਵਰਤਾਰੇ ਤੇ ਸਾਨੂੰ ਇਤਰਾਜ਼ ਹੈ ਔਰ ਅਸੀਂ ਇਹਦੇ ਪ੍ਰੋਟੈਸਟ ਵਜੋਂ 26 ਜਨਵਰੀ, ਜਿਹੜਾ ਕਿ ਇੰਡੀਆ ਦਾ ਰਿਪਬਲਿਕ ਡੇ ਹੈ, ਉਸ ਦਿਨ ਨੂੰ ਬਲੈਕ ਰਿਪਬਲਿਕ ਡੇ ਦੇ ਤੌਰ ਤੇ ਮਨਾਉਣ ਲਈ ਪ੍ਰੋਟੈਸਟ ਕਰਾਂਗੇ।
ਸਾਡਾ ਇਹ ਪ੍ਰੋਟੈਸਟ ਦੋਨਾਂ ਆਰਗੇਨਾਈਜੇਸ਼ਨਸ ਵੱਲੋਂ ਮੋਗਾ ਸ਼ਹਿਰ ਦੇ ਵਿੱਚ ਹੋਏਗਾ। ਰੀਸੈਂਟਲੀ ਜਿਹੜੀ ਸਰਬੱਤ ਖਾਲਸਾ ਵੱਲੋਂ ਅਪਾਇੰਟਡ ਕਾਰਜਕਾਰੀ ਜਥੇਦਾਰ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਉਹ ਮੈਂ ਇੱਕ ਐਗਜ਼ਾਮਪਲ ਦੇ ਤੌਰ 'ਤੇ ਤੁਹਾਡੇ ਸਾਹਮਣੇ ਰੱਖ ਰਿਹਾ। ਜਿਹੜੀ ਅਸੀਂ ਜਿੰਨੀਆਂ ਹੁਣ ਤੱਕ ਗੱਲਾਂ ਕੀਤੀਆਂ ਨੇ, ਉਸ ਨੂੰ ਮੈਂ ਐਕਸਪਲੇਨ ਕਰਦੇ ਹੋਏ ਜਥੇਦਾਰ ਦੀ ਰਿਪੋਰਟ ਜਾਂ ਜਿਹੜਾ ਘਟਨਾਕ੍ਰਮ ਸਾਡੇ ਸਾਹਮਣੇ ਆਇਆ, ਉਹ ਸਾਡੇ ਸਾਹਮਣੇ ਇੱਕ ਮਿਸਾਲ ਹੈ ਸਾਡੀਆਂ ਅੱਖਾਂ ਖੋਲ੍ਹਣ ਲਈ ਕਿ ਜਿਸ ਸਿਸਟਮ ਦੇ ਵਿੱਚ, ਜਿਸ ਮੁਲਕ ਦੇ ਵਿੱਚ ਤਖਤ ਦੇ ਜਥੇਦਾਰ ਨਾਲ ਅਜਿਹਾ ਹਸ਼ਰ ਹੋ ਸਕਦਾ ਹੈ ਜਾਂ ਹੋਇਆ ਹੈ, ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਬਾਕੀ 10-12 ਹਜ਼ਾਰ ਜਿਹੜੇ ਨੌਜਵਾਨ ਪਿਛਲੇ 20 ਸਾਲਾਂ ਦੇ ਵਿੱਚ ਖਪਾ ਦਿੱਤੇ ਗਏ, ਉਹਨਾਂ ਨਾਲ ਕੀ ਹੋਇਆ ਹੋਵੇਗਾ। ਇੱਕ ਗਲੇਅਰਿੰਗ ਐਗਜ਼ਾਮਪਲ ਹੈ, ਪ੍ਰੂਫ ਹੈ ਸਾਡੇ ਸਾਹਮਣੇ ਹੁਣ ਕਿ ਇਹ ਕੁਝ 10-15 ਹਜ਼ਾਰ ਨੌਜਵਾਨਾਂ ਨਾਲ 20 ਸਾਲ ਪੰਜਾਬ ਦੀ ਧਰਤੀ ਤੇ ਕੀਤਾ ਗਿਆ ਔਰ ਉਹਦੇ ਵਿੱਚ ਸਾਰੀਆਂ political parties, security forces, police, judiciary, bureaucracy, ਸਾਰਿਆਂ ਦੀ ਇੱਕ ਦੂਜੇ ਦੇ ਨਾਲ ਕਨਾਈਵੈਂਸ ਸੀ, ਸਭ ਰਲੀਆਂ ਹੋਈਆਂ ਸਨ ਇੱਕ ਦੂਜੇ ਦੇ ਨਾਲ ਇਸ ਖੂਨ ਦੀ ਹੋਲੀ ਖੇਡਣ ਲਈ, ਸਿੱਖਾਂ ਦੇ ਖੂਨ ਦੀ ਹੋਲੀ ਖੇਡਣ ਲਈ ਸਭ ਇਕੱਠੀਆਂ ਸੀ। ਇਹਨੂੰ ਕਹਿੰਦੇ ਨੇ ਇੰਪਿਊਨਿਟੀ ਦੇਣਾ ਫੋਰਸਿਸ ਨੂੰ, ਉਹਨਾਂ ਨੂੰ ਇੰਨੀ ਅੰਨ੍ਹੀਆਂ ਤਾਕਤਾਂ ਦੇ ਦੇਣੀਆਂ ਕਿ ਉਹ ਕਿਸੇ ਨੂੰ ਕਿਸੇ ਜਗ੍ਹਾ ਤੇ ਜਾ ਕੇ ਕਤਲ ਕਰ ਸਕਦੇ ਨੇ। ਪਹਿਲਾਂ ਵਰਦੀਧਾਰੀ ਪੁਲਿਸ ਨੇ ਤੇ ਫੋਰਸਿਸ ਨੇ ਪੰਜਾਬ ਦੇ ਵਿੱਚ ਇਹ ਕਤਲ ਕੀਤੇ 20 ਸਾਲ, ਫਰਜ਼ੀ ਮੁਕਾਬਲੇ ਬਣਾਏ, ਜਬਰੀ ਚੁੱਕ ਕੇ, ਤਸ਼ੱਦਦ ਕਰਕੇ ਬੰਦੇ ਖਪਾਏ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ, ਮੈਂ ਬਾਰ-ਬਾਰ ਉਹਨਾਂ ਦੀ ਗੱਲ ਕਰ ਰਿਹਾ। ਇਸੇ ਤਰ੍ਹਾਂ ਬਹੁਤ ਸਾਰੇ ਹੋਰਨਾਂ ਨਾਲ ਕੀਤਾ। ਹੁਣ ਉਹੀ ਤਾਕਤਾਂ, ਜਿਹੜੀਆਂ ਅੰਨ੍ਹੀਆਂ ਤਾਕਤਾਂ ਇਸ ਪਾਰਲੀਮੈਂਟ ਨੇ ਲਾਜ਼ ਨੂੰ ਅਮੈਂਡ ਕਰ ਕਰਕੇ ਫੋਰਸਿਸ ਨੂੰ ਦਿੱਤੀਆਂ ਸੀ, ਏਜੰਸੀਜ਼ ਨੂੰ ਦਿੱਤੀਆਂ ਸੀ, ਉਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਉਹ ਹੁਣ ਟਰਾਂਸਨੈਸ਼ਨਲ ਕਿਲਿੰਗਸ ਕਰਨ ਲੱਗ ਪਏ ਨੇ। ਕਾਂਗਰਸ, ਆਪ, BJP, Akali Dal, pro Indian parties, clear ਹੋ ਗਿਆ?
ਕਿਹੜਾ ਅਕਾਲੀ ਦਲ?
ਪ੍ਰਕਾਸ਼ ਸਿੰਘ ਬਾਦਲ ਵਾਲਾ, ਹੋਰ ਕਿਹੜਾ ਅਕਾਲੀ ਦਲ?
ਕਲੀਅਰ ਹੋਣਾ ਚਾਹੀਦਾ ਨਾ।
ਹੋਰ ਕਲੀਅਰ ਕਰ ਲਓ।
ਹਰ ਬੰਦਾ ਕਹਿੰਦਾ ਕਿ ਮੇਰਾ ਅਕਾਲੀ ਦਲ ਅਸਲੀ ਹੈ।
ਪ੍ਰੋ ਇੰਡੀਅਨ ਪਾਰਟੀਆਂ, ਜੁਡੀਸ਼ਰੀ ਤੇ ਫੋਰਸਿਸ ਜਿਹਨੂੰ ਤੇ ਇੱਕ ਜਿਹੜੀ ਡੀਪ ਸਟੇਟ ਹੈ, ਇਹ ਸਾਰੀਆਂ ਇਕਮਤ ਨੇ ਪੰਜਾਬ ਦੇ ਵਿੱਚ ਜਿਹੜਾ ਸਿੱਖਾਂ ਦਾ ਜੈਨੋਸਾਈਡ ਹੋਇਆ ਉਸ ਮਸਲੇ ਤੇ। ਇਸ ਕਰਕੇ ਬਾਦਲ ਨਾ 98 ਚ ਬੋਲ ਪਾਇਆ, ਨਾ 2011 ਚ ਬੋਲ ਪਾਇਆ, ਨਾ ਅੱਜ ਬੋਲ ਸਕਦਾ।
ਅੱਜ ਵੀ ਹੁਣ ਸਿਰਫ ਇੱਕ ਚਰਚਾ ਦਾ ਵਿਸ਼ਾ ਬਣਿਆ, ਇਸ ਤੋਂ ਅੱਗੇ ਤਾਂ ਕੁਝ ਵੀ ਨਹੀਂ ਹੋ ਰਿਹਾ ਜੀ ਕੰਮ।
ਜਿੱਦਣ ਸਾਡੇ ਕੋਲ ਸੱਤਾ ਆਊਗੀ, ਉਦਣ ਕਰਕੇ ਵਿਖਾ ਲਾਂਗੇ।
ਚਰਚਾ ਵੀ ਇੰਨੀ ਜ਼ਿਆਦਾ ਹੋ ਗਈ ਹੈ, ਚਰਚਾ ਵੀ ਉਹਦੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਚਰਚਾ ਨੇ ਹੀ ਹਿੰਦੁਸਤਾਨ ਦਾ ਜਿਹੜਾ ਕਰੂਪ ਚਿਹਰਾ ਹੈ ਨਾ, ਉਹ ਨੰਗਾ ਕਰ ਦਿੱਤਾ। ਚਰਚਾ ਹੀ ਹੋਈ ਹੈ ਜਿਹੜੀ ਟਰੂਡੋ ਨੇ ਇੱਕ ਸਟੇਟਮੈਂਟ ਦਿੱਤੀ ਪਾਰਲੀਮੈਂਟ ਦੇ ਵਿੱਚ, ਚਰਚਾ ਹੀ ਹੋਈ ਹੈ ਜਿਹੜੀ ਬਾਈਡਨ ਨੇ ਨਿਖਿਲ ਗੁਪਤਾ ਨੂੰ ਇੰਡਾਈਟ ਕਰ ਦਿੱਤਾ, ਚਰਚਾ ਹੀ ਹੋਈ ਹੈ। ਅਮਰੀਕਾ ਨੇ ਕੋਈ ਬੰਬ ਨਹੀਂ ਸੁੱਟ ਦਿੱਤਾ ਇੰਡੀਆ ਤੇ, ਪਰ ਉਹ ਬੰਬ ਨਾਲ ਘੱਟ ਨਹੀਂ ਜਿਹੜਾ ਉਹਨੇ ਇੰਡਾਈਟ ਕਰ ਦਿੱਤਾ ਨਿਖਿਲ ਗੁਪਤਾ ਨੂੰ। That is not less than a bomb. ਜੋ ਟਰੂਡੋ ਨੇ ਚਰਚਾ ਹੀ ਕੀਤੀ ਸੀ ਤੇ ਬੰਬ ਡਿੱਗਾ ਸੀ ਇੰਡੀਆ ਤੇ, ਬਾਈਡਨ ਨੇ ਇੰਡਾਈਟ ਕੀਤਾ ਤੇ ਬੰਬ ਗਿਰ ਗਿਆ ਇੰਡੀਆ ਦੇ ਉੱਤੇ। ਸੋ ਜਿਹੜਾ ਕੌਂਕੇ ਦੀ ਵੀ ਚਰਚਾ ਹੀ ਜਿਹੜੀ ਹੋ ਰਹੀ ਹੈ ਨਾ, ਉਹਨੇ ਐਕਸਪੋਜ਼ ਕਰ ਦਿੱਤਾ ਇੰਡੀਅਨ ਬਰੂਟਲ ਸਿਸਟਮ।
ਜਥੇਦਾਰ ਕੌਣ?
ਇਹ ਹੈ ਕਿ ਇਹ ਹਿਊਮਨ ਰਾਈਟਸ ਵਾਲਿਆਂ ਨੇ ਨਹੀਂ ਕੱਢਿਆ। ਜਨਰਲ ਨਰਿੰਦਰ ਸਿੰਘ ਹਿਊਮਨ ਰਾਈਟਸ ਦੇ ਇੱਕ ਬਹੁਤ ਵੱਡੇ ਅਹੁਦੇਦਾਰ ਸੀ ਤੇ ਮੈਂ ਸਿਮਰਨਜੀਤ ਸਿੰਘ ਮਾਨ, ਮੈਂ ਉਸ ਵੇਲੇ ਮੈਂਬਰ ਪਾਰਲੀਮੈਂਟ ਵੀ ਸੀ। ਅਸੀਂ ਬਾਦਲ ਸਾਹਿਬ ਦੇ ਕੋਲੇ ਗਏ ਸੀਗੇ।
ਮਾਨ ਸਾਹਿਬ, ਸਾਹਮਣੇ ਜੀ।
ਉੱਥੇ ਬਾਦਲ ਸਾਹਿਬ ਨੂੰ ਕਿਹਾ ਕਿ ਜਥੇਦਾਰ ਕੌਂਕੇ ਨੂੰ ਇੱਕ ਇੱਕ ਗੁੱਟ ਵੱਢ ਕੇ ਤੇ ਪਲਾਸਟਿਕ ਦੀਆਂ ਫਰਟੀਲਾਈਜ਼ਰ ਦੀਆਂ ਬੋਰੀਆਂ 'ਚ ਪਾ ਕੇ ਸਤਲੁਜ ਦੇ ਵਿੱਚ ਬੇੜੀ ਲਿਜਾ ਕੇ ਤੇ ਉਹ ਸਾਰੀਆਂ ਬੋਰੀਆਂ ਨੂੰ ਪਾਣੀ ਦੇ ਵਿੱਚ ਸੁੱਟਿਆ ਗਿਆ ਮੱਛੀਆਂ ਦੇ ਲਈ, ਤੇ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਇਹ ਸਾਡੇ ਦੋਨਾਂ ਦੇ ਕਰਕੇ ਬਾਦਲ ਸਾਹਿਬ ਨੇ ਮਨਜ਼ੂਰੀ ਦਿੱਤੀ ਸੀ ਕਿ ਇਹ ਇਨਕੁਆਇਰੀ ਹੋਵੇ। ਤੇ ਬੀਪੀ ਤਿਵਾੜੀ ਇੱਕ ਬਹੁਤ ਓਨੈਸਟ ਆਫਿਸਰ ਸੀਗੇ, ਉਹਨਾਂ ਨੇ ਸਾਰਾ ਕੁਛ ਘਿਓ ਦਾ ਘਿਓ, ਪਾਣੀ ਦਾ ਪਾਣੀ ਕਰਕੇ ਆਪਣੀ ਰਿਪੋਰਟ ਦੇਤੀ। ਇਸ ਨੂੰ ਅਸੀਂ ਅਸ਼ਰ ਉਸੇ ਵੇਲੇ ਕਰਤਾ ਸੀਗਾ ਜਦੋਂ ਤਿਵਾੜੀ ਸਾਹਿਬ ਦੀ ਨਿਕਲੀ ਹੈ, ਤੇ ਅਸੀਂ ਹਾਈ ਕੋਰਟ ਦੇ ਵਿੱਚ ਮੁਕੱਦਮਾ ਵੀ ਕੀਤਾ ਸੀਗਾ। ਤੇ ਜਸਕਰਨ ਸਿੰਘ ਜਿਹੜੇ ਸਾਡੇ ਮੈਂਬਰ ਸੀਗੇ ਪਾਰਟੀ ਦੇ ਸੀਨੀਅਰ, ਉਹ ਉਸ ਵੇਲੇ ਕੌਂਕੇ ਸਾਹਿਬ ਜਦੋਂ ਡਿਟੇਨ ਹੋਏ ਹੋਏ ਸੀਗੇ, ਉਸੇ ਜੇਲ੍ਹ ਦੇ CIA centre ਦੇ ਵਿੱਚ ਉਹ ਵੀ ਡਿਟੇਨ ਹੋਏ ਹੋਏ ਸੀਗੇ। ਉਹਨਾਂ ਦਾ ਹਰਫੀਆ ਬਿਆਨ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਸਾਡੇ ਜਿਹੜੇ ਵਕੀਲ ਹੈਗੇ ਆ ਰੰਜਨ ਲਖਨਪਾਲ ਜੀ, ਉਹਨਾਂ ਦੇ ਰਾਹੀਂ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ ਕਿ ਇਹਦੀ CBI ਦੀ ਇਨਕੁਆਇਰੀ ਕੀਤੀ ਜਾਵੇ, ਪਰ ਸਾਡੀ ਜਿਹੜੀ ਰਿਟ ਪਟੀਸ਼ਨ ਸੀ ਉਹ ਹਾਈ ਕੋਰਟ ਨੇ ਰੱਦ ਕਰਤੀ ਸੀਗੀ। ਸੋ ਇਹ ਫੈਕਟਸ ਨੇ ਕਿ ਅਸੀਂ ਅਣਗਹਿਲੀ ਨਹੀਂ ਕੀਤੀ ਹੈ। ਅਸੀਂ ਬਿਲਕੁਲ ਸਾਰੇ ਜਿੰਨੇ ਵੀ ਜ਼ਬਰ ਹੋਏ ਹੈ ਉੱਥੇ ਮੁੱਢ ਤੱਕ ਪਹੁੰਚੇ ਹੈ ਤੇ ਅਸੀਂ ਆਪਣਾ ਕੰਮ ਜਾਰੀ ਰੱਖਿਆ। ਇਹੋ ਜਿਹੀ ਕੋਈ ਗੱਲ ਨਹੀਂ ਕਿ ਹਿਊਮਨ ਰਾਈਟਸ ਨੇ ਕਰਤਾ, ਫਲਾਣੇ ਨੇ ਕਰਤਾ। ਇਹ ਰੈਕੋਰਡ ਦੇ ਉੱਤੇ ਹੈ ਕਿ ਸਾਡੀ ਰਿਟ ਵੀ ਹੋਈ ਹੈ ਤੇ ਜਸਕਰਨ ਸਿੰਘ ਜੀ ਦੇ ਬਿਆਨ ਵੀ ਹੈਗੇ ਹੈ ਕਿ ਕਿਵੇਂ ਕਿਵੇਂ ਉਹਨੂੰ ਵੱਢ ਕੇ ਇਸ ਤਰ੍ਹਾਂ ਕੂਹਣੀ ਤੋਂ, ਮੋਢੇ ਤੋਂ ਇਹ ਟੋਟੇ ਟੋਟੇ ਕਰਕੇ ਫਰਟੀਲਾਈਜ਼ਰ ਦੀਆਂ ਜਿਹੜੀਆਂ ਬੋਰੀਆਂ ਹੁੰਦੀਆਂ 50 ਕਿਲੋ ਦੀਆਂ, ਉਹ ਪਲਾਸਟਿਕ ਦੀਆਂ ਹੁੰਦੀਆਂ, ਉਹਨਾਂ ਦੇ ਵਿੱਚ ਪਾ ਕੇ ਫਿਰ ਸਤਲੁਜ ਦੇ ਵਿੱਚ ਉਹ ਸਾਰੀ ਉਹਦੀ ਬਾਡੀ ਟੋਟੇ ਮੱਛੀਆਂ ਨੂੰ ਖਵਾਤੀਆਂ।
ਮਾਨ ਸਾਹਿਬ, ਐਸਜੀਪੀਸੀ ਦੇ ਹੱਥਾਂ 'ਚ ਸਾਰਾ ਕੁਝ ਕੰਮ ਆ ਗਿਆ ਹੁਣ ਜਥੇਦਾਰ ਕੌਂਕੇ ਦੇ ਕਾਤਲਾਂ ਨੂੰ ਕਾਰਵਾਈ ਕਰਾਉਣ ਦੇ ਲਈ। ਕੀ ਮੰਨਦੇ ਆ ਕਿ ਉਹ ਆਪਣਾ ਰੋਲ ਸਹੀ ਤਰੀਕੇ ਨਾਲ ਅਦਾ ਕਰਨਗੇ ਐਸਜੀਪੀਸੀ?
ਇਹ ਪਹਿਲਾ ਜਥੇਦਾਰ ਹੈ ਜੀ, ਕੋਈ ਉਸ ਤੋਂ ਬਾਅਦ ਜਥੇਦਾਰ ਕੋਈ ਬੋਲਿਆ ਹੀ ਨਹੀਂ ਇਸ ਬਾਰੇ। ਅਕਾਲ ਤਖਤ ਦੇ ਜਥੇਦਾਰ ਸਾਰੇ ਖਾਮੋਸ਼ ਰਹੇ ਹੈ, ਕੋਈ ਵੀ ਨਹੀਂ ਬੋਲਿਆ, ਜਿਹੜਾ ਸਾਨੂੰ ਬਹੁਤ ਅਫਸੋਸ ਨਾਲ ਕਰਨਾ ਪੈਂਦਾ ਕਿ ਇੱਕ ਉਹਨਾਂ ਦਾ ਜਥੇਦਾਰ ਇਸ ਤਰ੍ਹਾਂ ਟੋਟੇ ਟੋਟੇ ਕਰਕੇ ਵੱਢ ਕੇ ਸਿੱਟ ਦਿੱਤਾ ਹੋਵੇ ਤੇ ਕਿਸੇ ਵੀ ਅਕਾਲ ਤਖਤ ਦੇ ਜਥੇਦਾਰ ਨੇ ਆਪਣੀ ਜ਼ੁਬਾਨ ਦੇ ਨਾਲ ਇਹ ਬਿਆਨ ਨਹੀਂ ਦਿੱਤਾ, ਨਾ ਅਫਸੋਸ ਕੀਤਾ ਹੈਗਾ, ਨਾ ਕਦੇ ਉਹਨਾਂ ਦੀ ਬਰਸੀ ਤੇ ਗਏ ਹੈ, ਨਾ ਉਹਨਾਂ ਦੇ ਭੋਗ ਤੇ ਗਏ ਹੈ।
ਯਾਨੀ ਰਘਬੀਰ ਸਿੰਘ ਹੋਣਾਂ ਦਾ ਕੰਮ ਸ਼ਲਾਘਾਯੋਗ ਹੈ ਜਿਹੜਾ ਹੁਣ ਇਹਨਾਂ ਨੇ ਕੀਤਾ ਹੈ ਜਥੇਦਾਰ ਕੌਂਕੇ ਦੇ ਮਾਮਲੇ ਦੇ ਵਿੱਚ।
ਹਾਂ, ਦੇਰ ਆਏ ਤੇ ਦਰੁਸਤ ਆਏ। ਹਾਂ, ਠੀਕ, ਵਧੀਆ ਕਰ।
ਤੁਸੀਂ ਆਪਣੇ ਪੱਧਰ ਤੇ ਕੋਈ ਕਰਨ ਜਾ ਰਹੇ ਜੀ, ਕੋਈ ਐਜੀਟੇਸ਼ਨ ਜਾਂ ਕੁਛ ਇਸ ਤਰ੍ਹਾਂ ਦਾ?
ਮਾਨ ਸਾਹਿਬ,
ਮੈਂ ਤਾਂ ਜੀ ਬਹੁਤ ਕੁਛ ਕੀਤਾ, ਤੁਹਾਨੂੰ ਸੁਣਾ ਤਾਂ ਦਿੱਤਾ ਇਹ।
ਹੁਣ ਇਨ ਫਰਦਰ।
ਫਰਦਰ ਜੇ ਤੁਹਾਡੀ ਇਮਦਾਦ ਹੋਊਗੀ ਤਾਂ ਮੈਂ ਜ਼ਰੂਰ ਕਰ ਦੂੰਗਾ ਇਹ ਅਫਸਰ।
ਮਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਨੇ, ਇਹ ਦਾਅਵਾ ਕਰਦੇ ਨੇ ਕਿ ਸਾਡੇ ਵੱਲੋਂ ਬੰਦੀ ਸਿੰਘਾਂ ਲਈ ਵੱਡਾ ਸੰਘਰਸ਼ ਕੀਤਾ ਜਾ ਰਿਹਾ, ਅਸੀਂ ਮਾਰਚ ਵੀ ਕੱਢਣਾ ਸੀ, ਪਰ ਹੁਣ ਬੀਜੇਪੀ ਨਾਲ ਸਮਝੌਤੇ ਦੀਆਂ ਖਬਰਾਂ ਵੀ ਆ ਰਹੀਆਂ ਨੇ, ਤੇ ਲੱਗਦਾ ਵੀ ਜੇ ਬੀਜੇਪੀ ਨਾਲ ਸਮਝੌਤਾ ਹੁੰਦਾ ਤਾਂ ਫਿਰ ਇਹ ਜਿਹੜੀ ਗੱਲ ਹੈ ਕਿਸੇ ਸਿਰੇ ਲੱਗੂਗੀ?
ਇਹ ਜਿਹੜਾ 20 ਤਰੀਕ ਨੂੰ ਇਹਨਾਂ ਨੇ ਬੰਗਲਾ ਸਾਹਿਬ ਤੋਂ ਮਾਰਚ ਕਰਨਾ ਸੀਗਾ ਤੇ ਪਾਰਲੀਮੈਂਟ 'ਚ ਜਾਣਾ ਸੀਗਾ, ਅਸੀਂ ਤਿਆਰੀ ਸੀਗੀ, ਪਾਰਲੀਮੈਂਟ ਸੈਸ਼ਨ ਸੀਗਾ, ਮੈਂ ਦਿੱਲੀ ਸੀਗਾ, ਅਸੀਂ ਆਪਣੇ ਬੰਦੇ ਮੰਗਾ ਲਏ ਸੀਗੇ ਤੇ ਜਿਹੜੇ ਜਿਹੜੇ ਬੰਦੀ ਫੋਟੋਆਂ ਹੈ ਤੇ ਜਿਹੜੇ ਜਿਹੜੇ ਸਿੱਖ ਕੈਨੇਡਾ, ਪਾਕਿਸਤਾਨ, ਯੂਕੇ, ਹਰਿਆਣੇ ਤੇ ਪੰਜਾਬ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਮਰਵਾਏ ਹੈ, ਅਸੈਸੀਨੇਟ ਕੀਤੇ ਹੈ, ਉਹਨਾਂ ਦੇ ਵੱਡੇ ਵੱਡੇ ਬੋਰਡ ਪਿਕਚਰਸ ਵੀ ਸੀਗੀਆਂ। ਸਾਡੀਆਂ ਸਾਰੀਆਂ ਤਿਆਰੀਆਂ ਸੀ, ਪਰ ਸਾਡੀਆਂ ਤਿਆਰੀਆਂ ਦੇ ਉੱਤੇ ਪਾਣੀ ਪੈ ਗਿਆ ਜਦੋਂ ਆਖਰੀ ਮੌਕੇ ਦੇ ਉੱਤੇ ਐਸਜੀਪੀਸੀ ਨੇ ਕੈਂਸਲ ਕਰਤਾ ਕਿ ਸਾਡੀ ਗੱਲਬਾਤ ਬੀਜੇਪੀ ਦੇ ਨਾਲ ਹੋ ਰਹੀ ਹੈ। ਇਸ ਕਰਕੇ ਬੀਜੇਪੀ ਨੇ ਕਿਹਾ ਕਿ ਤੁਸੀਂ ਅਜੇ ਠਹਿਰੋ ਤੇ ਅਜੇ ਮਤ ਕਰੋ, ਜਿਹੜਾ ਕਿ ਇਹ ਬਹੁਤ ਮਾੜੀ ਗੱਲ ਕੀਤੀ ਗਈ ਹੈ।
ਭਰੋਸਾ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।